ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਬੇਬੇ ਨਾਲ ਆਪਾਂ ਕਰਦੇ ਹਾਂ ਕੁਝ ਗੱਲਾਂ। ਬੇਬੇ ਨੂੰ ਪੁੱਛਦੇ ਹਾਂ ਭਲਾ ਬੇਬੇ ਦੇ ਕੰਮਾਂ ਕਾਰਾਂ ਬਾਰੇ, ਹਨਾ ਬੇਬੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ ਸੀਬੋ। ਦੱਸੋ ਕੀ ਗੱਲ ਸੁਣਨੀ ਹੈ?
ਅਸੀਂ ਤਾਂ ਇਹ ਸੁਣਨਾ ਕਿ ਤੁਸੀਂ ਮੰਜੇ ਮੁੰਜੇ ਜਾਣਦੇ ਹੋ ਕਿ ਬਸ ਮੰਜੇ ਤੋੜਨੇ ਜਾਣਦੇ ਹੋ?
ਲੈ ਪੁੱਛ ਨਾ, ਆਹ ਮੰਜਾ ਟੁੱਟਣ ਦੀ ਗੱਲ ਤੇ ਕਿਉਂ ਕੀਤੀ ਐ?
ਹੂੰ।
ਇਹ ਪਤਾ ਕੀ ਬਣਿਆ? ਇੱਕ ਦਿਨ ਮੈਂ ਤੇਰੇ ਬਾਪੂ ਨਾਲ ਲੜ ਪਈ।
ਹਾਂਜੀ। ਅੱਛਾ।
ਲੜੀ ਹੋਈ ਮੈਂ ਤਾਂ ਜਾ ਕੇ ਉੱਪਰ ਪੈ ਗਈ ਟੁੱਟੇ ਹੋਏ ਮੰਜੇ ਤੇ।
ਅੱਛਾ। ਅੱਛਾ।
ਨਾ ਮੈਂ ਤਾਂ ਬੋਲੀ ਨਹੀਂ ਹੈਗੀ ਹੈ।
ਫੇਰ?
ਉਹ ਰੋਲ ਟੂਲ ਕੇ ਪਤਾ ਕੀ ਕਹਿੰਦਾ ਹੈ ਵੀ ਤੂੰ ਕਿੱਧਰ ਗਈ?
ਹਾਂ।
ਮੈਂ ਕਿਹਾ ਮੈਂ ਤਾਂ ਕੋਠੇ ਤੇ ਜਾ ਕੇ ਪੈ ਗਈ।
ਅੱਛਾ।
ਕਹਿੰਦਾ ਤੇਰਾ ਮੰਜਾ ਟੁੱਟਿਆ ਹੋਇਆ।
ਅੱਛਾ।
ਮੈਂ ਕਿਹਾ ਫੇਰ ਕੀ ਹੋ ਗਿਆ? ਲੈ ਕਹਿੰਦਾ ਤੈਨੂੰ ਮੈਂ ਸੁਣਾਉਣਾ।
ਹਾਂ।
ਮੈਂ ਕਿਹਾ ਹਾਂ ਦੱਸ।
ਅੱਛਾ।
ਇਹ ਕੀ ਭਾਣਾ ਵਰਤਾ ਲਿਆ ਨੀ, ਕਿਉਂ ਟੁੱਟਿਆ ਮੰਜਾ ਡਾਹ ਲਿਆ ਨੀ, ਕਿਆ ਤੂੰ ਬਸ ਪਈ ਸੀ ਬੇਕਦਰੇ ਲੋਕਾਂ ਤੋਂ ਗੱਲਾਂ ਕਹਾਉਣ ਲਈ, ਤੈਨੂੰ ਬੁਣ ਕੇ ਸੂਤ ਦੀ ਮੰਜੀ ਦਿੰਦੇ ਕੋਠੇ ਉੱਤੇ ਸੌਣ ਲਈ।
ਵਾਹ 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 ਵਾਹ, ਕਮਾਲ ਕਰਤੀ ਬੇਬੇ ਨੇ ਤਾਂ।
ਅੱਛਾ ਠੀਕ ਹੈ।
ਸਿਰਾ ਹੀ ਲਾਤਾ ਸੋਨੇ ਤਾਂ।
ਹਾਂ ਦੇਖ ਲੈ ਫਿਰ ਸਿਰਾ ਲਾਇਆ ਕਿ ਕੀ ਕਰਿਆ ਹੈ।
ਹੈਂ?
ਮੁੜ ਕੇ ਤਾਂ ਤੇਰਾ ਬਾਪੂ ਬੋਲਿਆ ਹੀ ਨਹੀਂ।
ਅੱਛਾ।
ਹਾਂ ਮੈਂ ਕਿਹਾ ਮੈਨੂੰ ਤਾਂ ਲੋੜ ਨਹੀਂ ਹੈ ਤੇਰੇ ਸੂਤ ਦੇ ਮੰਜੇ ਦੀ, ਮੈਂ ਤਾਂ ਟੁੱਟੇ ਹੋਏ ਤੇ ਠੀਕ ਆ।
ਹੂੰ। ਬਾਪੂ ਨੇ ਕਿੱਥੇ ਬੋਲਣਾ ਤੀ ਫੇਰ।
ਠੀਕ ਹੈ ਫਿਰ ਹੈ। ਮੈਂ ਬਥੇਰੇ ਮੰਜੇ ਬੁਣੇ ਨੇ। ਮੈਂ ਕਿਹਾ ਉਹ ਤਾਂ ਇੱਕ ਮੇਰੀ ਆਕੜ ਸੀ, ਮੈਂ ਜਾ ਕੇ ਪੈ ਗਈ ਉੱਤੇ ਮੰਜੇ ਟੁੱਟੇ ਹੋਏ ਤੇ।
ਹੂੰ। ਉਹੀ, ਇਹ ਤਾਂ ਹੈਗਾ ਫੇਰ, ਗੱਲ ਸਹੀ ਆ।
ਹਾਂ ਜਨਾਨੀਆਂ 'ਚ ਆਕੜ ਵੀ ਹੋਣੀ ਚਾਹੀਦੀ ਹੈ ਮਾੜੀ ਮੋਟੀ।
ਹੋਰ ਹੋਰ, ਜ਼ਰੂਰੀ ਆ।
ਫੇਰ ਐਂ ਤਾਂ ਬੰਦੇ ਫਿਰ ਤੈਨੂੰ ਪਤਾ ਪੈਰ ਦੀ ਜੁੱਤੀ ਸਮਝਦੇ ਨੇ। ਅੱਗੇ ਹੁੰਦੀਆਂ ਸੀ ਬੁੜੀਆਂ ਪੈਰ ਦੀ ਜੁੱਤੀ, ਅੱਜ ਕੱਲ੍ਹ ਤਾਂ ਹੁਣ ਬਰੋਬਰ ਦਾ ਦਰਜਾ ਔਰਤਾਂ ਨੂੰ ਮਿਲਿਆ ਹੋਇਆ ਹੈ।
ਹਾਂਜੀ। ਹੋਰ ਹੋਰ, ਇਹ ਤਾਂ ਹੈਗਾ ਹੀ ਹੈ ਜੀ।
ਹਾਂ ਉਹੀ ਗੱਲ ਥੋੜ੍ਹਾ ਪੁਰਾਣੀ ਰੱਖਣੀ ਹੈ। ਹੁਣ ਨਵੇਂ ਜ਼ਮਾਨੇ ਦੇ ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ।
ਨਾ ਨਾ। ਹੂੰ। ਨਾ ਫਿਰ ਜਦੋਂ ਕੰਮ ਬਰਾਬਰ ਕਰਦੇ ਆ ਤਾਂ ਹੱਕ ਵੀ ਬਰਾਬਰ ਹੀ ਚਾਹੀਦਾ ਆਪਾਂ ਨੂੰ, ਕਿ ਨਹੀਂ?
ਹੂੰ ਹਾਂ ਹੋਰ ਹੁਣ
ਚਾਹੇ ਕਹਿੰਦੇ ਘਰੇ ਕਰੀਏ ਚਾਹੇ ਬਾਹਰ ਕਰੀਏ, ਕੰਮ ਤਾਂ ਕੰਮ ਹੀ ਆ।
ਚਾਹੇ ਬਾਹਰ ਕਰੀਏ, ਕੰਮ ਤਾਂ ਕੰਮ ਹੀ ਹੈ,
ਗੱਲ ਕਰ ਰਹੇ ਆ ਵੀ ਔਰਤ ਦੇ ਕੰਮ ਨੂੰ ਕੰਮ ਗਿਣਿਆ ਨਹੀਂ ਜਾਂਦਾ ਘਰ ਦੇ।
ਨਹੀਂ ਗਿਣਿਆ ਜਾਂਦਾ। ਲੈ ਹੁਣ ਤੁਹਾਡੇ ਸਾਹਮਣੇ ਮੈਂ ਪਹਿਲਾਂ ਕਿੰਨੇ ਕੰਮ ਕਰੇ ਨੇ ਹੈਂ, ਬਹਾਰੇ ਵੀ ਲਿੱਪੇ, ਪਾਥੀਆਂ ਵੀ ਪੱਥੀਆਂ, ਕੱਖ ਵੀ ਲਿਆਂਦੇ, ਖੋਤੇ ਵੀ, ਪਰ ਉਹੀ ਗੱਲ ਹੈ ਕਿ ਕੌਣ ਕੰਮ ਨੂੰ ਕੰਮ ਸਮਝਦਾ ਤੀ, ਕਦਰ ਨਹੀਂ ਤੀ।
ਹਾਂਜੀ। ਹੂੰ। ਹਾਂ, ਕਦਰ ਨਹੀਂ ਤੀ।
ਪਰ ਅੱਜ ਇਹ ਜਿਹੜਾ ਪਰਮਾਤਮਾ ਦੀ ਕਿਰਪਾ, ਅੱਜ ਕਿਹਨਾਂ ਤੋਂ ਕੰਮ ਮੇਰਾ ਮੂਹਰੇ ਹੈ।
ਹਾਂ ਜੀ।
ਹਾਂ
ਕਹਿੰਦੇ ਹੁਣ ਬੰਦੇ ਦੀ ਕਦਰ ਨਹੀਂ, ਪੈਸੇ ਦੀ ਕਦਰ ਆ।
ਨਾ ਹਾਂ ਇਹ ਵੀ ਮੈਂ ਕੰਮ ਦੀ ਕਦਰ ਨਹੀਂ ਕਰਦੀ, ਮੇਰੇ ਕੋਲ ਕੋਈ ਕੰਮ ਦੀ ਕਦਰ ਨਹੀਂ, ਮੈਂ ਲੰਬਰਦਾਰ ਦੀ ਕਦਰ ਕਰਦੀ ਹਾਂ ਜਿਹਨੇ ਮੈਨੂੰ ਇਹ ਕੰਮ ਦਿੱਤਾ। ਮੈਂ ਤਾਂ ਤੈਨੂੰ ਪਤਾ ਮੈਂ ਕੌਣ ਸੀ, ਇੱਥੇ ਹੀ ਮੈਂ ਰਹਿੰਦੀ ਸੀ, ਇੱਥੇ ਹੀ ਇਹ ਰਹਿੰਦੇ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੰਮ ਹੁੰਦਾ ਕੀ ਹੈ।
ਹੂੰ। ਉਹ ਤਾਂ ਹੈ।
ਵਿਚਾਰਿਆਂ ਨੇ ਬਾਂਹ ਫੜ ਕੇ, ਉਹੀ ਗੱਲ ਹੈ ਕਿ ਮੈਂ ਉਂਗਲ ਫੜ ਕੇ ਮੈਨੂੰ ਇਹ ਕੰਮ 'ਤੇ ਲਾ ਤਾ, ਮੈਂ ਲੱਗ ਗਈ ਅੱਜ ਇੱਥੇ ਤੱਕ ਹਾਂ।
ਹਾਂ।
ਅੱਜ ਦੁਨੀਆ ਜਾਣਦੀ ਹੈ।
ਬਸ ਇਹ ਤਾਂ ਇੱਕ ਊਂ ਪਰਮਾਤਮਾ ਵੱਲੋਂ ਜਰੀਆ ਬਣ ਗਏ ਤੁਹਾਡਾ, ਕਿ ਨਹੀਂ?
ਹਾਂ ਜਰੀਆ ਬਣ ਗਿਆ ਮੇਰਾ।
ਬਾਕੀ ਤੁਹਾਡੀ ਆਪਦੀ ਹਿੰਮਤ ਆ ਬਈ।
ਹਾਂ
ਹਿੰਮਤ ਹੋਣੀ ਜ਼ਰੂਰੀ ਆ, ਹਨਾ? ਜੇ ਆਪਾਂ ਆਲਸ ਧਾਰ ਕਰਾਂਗੇ, ਤੁਸੀਂ ਕਿਹਾ ਕਰੋ ਮੇਰੇ ਤੋਂ ਨਹੀਂ ਬੱਸਾਂ ਤੇ ਆਇਆ ਜਾਇਆ ਜਾਂਦਾ, ਬਸ ਮੈਨੂੰ ਤਾਂ ਉਰੀ ਬਹੁਤ ਆ।
ਲੈ ਫਿਰ ਹੁਣ ਐਂ ਕੀ ਕਰੀਏ, ਤੁਹਾਨੂੰ ਪਤਾ ਹੀ ਹੈ, ਇਹ ਤਾਂ ਹੁਣ ਉਮਰ 60 ਦੇ ਲਵੇ ਲੱਗ ਰਹੀ ਹੈ।
ਹਨਾ।
ਬੱਸਾਂ ਤਾਂ ਮੈਂ ਰੋਜ਼ ਚੜ੍ਹਦੀਆਂ ਜਾਂਦੀ ਹਾਂ, ਮੈਨੂੰ ਕੋਈ ਲਾਲਚ ਨਹੀਂ ਗੱਡੀ ਦਾ, ਮੈਂ ਆਪਦੇ ਕੰਮ ਤੇ ਟਾਈਮ ਤੇ ਜਾਣਾ ਹੀ ਜਾਣਾ।
ਹੋਰ ਹੋਰ। ਹੂੰ। ਹੋਰ ਹੋਰ, ਠੰਡ ਦੇ ਵਿੱਚ ਕਿਹਦਾ ਬੈਠਣ ਨੂੰ ਜੀ ਕਰਦਾ ਰਜਾਈ 'ਚ।
ਬਥੇਰਾ ਜੀ ਕਰਦੇ, ਪੋਹ ਮਾਘ ਦੇ ਦਿਨ ਨੇ, ਲੈ ਕੇ ਰਜਾਈ ਸਵੇਰੇ ਹੀ ਬਹਿ ਜਾ, ਲੋੜ ਹੀ ਨਹੀਂ ਪੈਂਦੀ ਕੰਮ ਕਰਨ ਦੀ।
ਹੋਰ।
ਪਰ ਹੁਣ ਕੀ ਕਰੀਏ, ਜਿਹੜੀਆਂ ਮਜਬੂਰੀਆਂ ਨੇ ਉਹ ਸਾਰਾ ਕੁਛ ਕਰਨਾ ਪੈਂਦਾ ਹੈ।
ਉਹੀ ਤਾਂ। ਹਾਂਜੀ ਹਾਂ, ਇਹ ਤਾਂ ਹੈਗਾ।
ਹਾਂ
ਚਲੋ ਕੋਈ ਨਾ ਜੀ, ਪਰਮਾਤਮਾ ਕਰੇ ਤਾਂ ਸੁਣਦੀ ਆ ਕਿ ਨਹੀਂ।
ਹਾਂ, ਸੁਣਦਾ ਹੈ, ਹੁਣ ਤਾਂ ਬਥੇਰੀ ਸੋਹਣੀ ਸੁਣ ਲਈ, ਏਦੂ ਮਗਰੋਂ ਤਾਂ ਹੋਰ ਤਾਂ ਕੀ ਸੁਣੂਗਾ।
ਹੋਰ ਹੋਰ, ਨਾਲੇ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ।
ਹਾਂ, ਹੁਣ ਤਾਂ ਵਾਧੂ। ਹਾਂ, ਹੁਣ ਤਾਂ ਨਜ਼ਾਰੇ ਨੇ, ਆਈ ਜਾਂਦੇ ਨੇ ਜਾਈ ਜਾਂਦੇ ਨੇ।
<laughs> ਨਜ਼ਾਰੇ ਵੀ ਕੰਮ ਕਰਨ ਵਾਲੇ ਨੇ।
ਹਾਂ, ਕੰਮ ਕਰਨ ਵਾਲੇ ਵਿਹਲੇ ਨੂੰ ਨਜ਼ਾਰੇ।
ਜੇ ਕਰਾਂਗੇ ਤਾਂ ਨਜ਼ਾਰੇ ਆਉਣਗੇ, ਜੇ ਆਪਾਂ ਕੰਮ ਹੀ ਨਹੀਂ ਕਰਾਂਗੇ ਤਾਂ ਨਜ਼ਾਰੇ ਕਿੱਥੋਂ ਆਉਣਗੇ, ਕਿ ਨਹੀਂ।
ਨਾ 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 ਨਾ, ਕੰਮ ਕਰਨ ਨਾਲ ਸਭ ਕੁਛ ਹੈ, ਮਿਹਨਤੀ ਸਾਰਾ ਕੁਛ ਹੈ ਬੰਦੇ ਦੀ।
ਹਾਂ।
ਮਿਹਨਤ ਕਰੋ ਅਕੇ ਰੱਜ ਕੇ ਖਾਓ, ਜੇ ਵਿਹਲੇ ਬੈਠੇ ਨੂੰ ਕੀ ਮਿਲੂਗਾ।
ਹਾਂਜੀ। ਹੋਰ ਹੋਰ। ਹਾਂ, ਇਹ ਤਾਂ ਹੈਗਾ ਹੀ ਆ ਜੀ।
ਹਾਂ,
ਚਲੋ ਵਧੀਆ ਜੀ, ਤਰੱਕੀਆਂ ਮਾਣੋ।
ਟਾਈਮ ਪਾਸ ਹੈ, ਕਰੀ ਜਾਂਦੇ।
ਹੂੰ। ਨਵੇਂ ਸਾਲ ਤੇ।
ਹਾਂ, ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ, ਜੁਗ ਜੁਗ ਜੀਣ, ਉਹਨਾਂ ਦੇ ਪਰਿਵਾਰ ਜੀਣ, ਜਿਹੜੇ ਵੀਡੀਓ ਦੇਖਦੇ ਨੇ, ਨਹੀਂ ਵੀ ਦੇਖਦੇ, ਉਹਨਾਂ ਨੂੰ ਵੀ ਪਰਮਾਤਮਾ ਸਹੀ ਸਲਾਮਤ ਰੱਖੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਲੋ।